ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਤੇ ਬਾਈ ਆਹ machine ਕਿਸ ਕੰਮ ਲਈ ਤੁਸੀਂ ਵਰਤ ਰਹੇ ਹੋ ਮਤਲਬ?
ਇਹ ਕਣਕ ਦਾ ਬੀਜ ਤਿਆਰ ਕਰਦੇ ਆ ਜੀ।
ਕਣਕ ਦਾ ਬੀਜ।
ਹਾਂ, ਇਹ ਆਪਣੀ ਟਰੈਕਟਰ ਤੇ ਚੱਲਦੀ ਆ ਤੇ ਇਹ ਘਰੇ ਜਾ ਕੇ ਅਗਲੇ ਦੇ ਬੀਜ ਬਣਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਦਾ ਪਿੰਡ ਕਿਹੜਾ ਵਾ?
ਪਿੰਡ ਮੇਰਾ ਹਿੰਮਤਪੁਰਾ ਜੀ।
ਹਿੰਮਤਪੁਰਾ ਜੀ।
ਹਾਂਜੀ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲੇ ਦੇ ਕੋਲ ਆ।
ਠੀਕ ਹੈ ਜੀ। ਤੇ ਬਾਈ ਕੀ ਸੇਵਾ ਲੈਂਦੇ ਹੋ ਕਣਕ ਦੀ?
ਇਹ ਆਪਾਂ ਜੀ ਬਾਟ ਦੇ ਹਿਸਾਬ ਨਾਲ ਲੈਂਦੇ ਹਾਂ, ਊਂ ਤਾਂ ਜਿਵੇਂ ਆਪਾਂ 20 ਕਿਲੋਮੀਟਰ ਤੱਕ, 20-25 ਕਿਲੋਮੀਟਰ ਤੱਕ ਜਾਂਦੇ ਹਾਂ, 110 ਰੁਪਏ ਕੁਆਂਟਲ ਲੈਂਦੇ ਹਾਂ ਜੀ।
ਠੀਕ ਹੈ ਜੀ।
ਜੇ ਕਿਸੇ ਨੇ ਬਾਹਲੀ ਦੂਰ ਮੰਗਾਉਣਾ ਹੋਵੇ ਫਿਰ ਰਾਹ ਦਾ ਖਰਚਾ ਵੀ ਲੈ ਲਈਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ machine ਤੁਸੀਂ ਮਤਲਬ ਕਿੱਥੋਂ ਲਿਆਏ ਹੋ, ਇਹ ਬਣੀ ਬਣਾਈ ਲਈ ਆ ਜਾਂ ਕਿਵੇਂ?
ਇਹ ਮੇਰੀ ਆਪ ਦੀ ਬਣਾਈ ਵੀ ਆ ਜੀ, ਅਸੀਂ ਮਿਸਤਰੀ ਹਾਂ।
ਅੱਛਾ, ਤੁਸੀਂ ਮਿਸਤਰੀ ਹੋ ਬਾਈ?
ਹਾਂਜੀ, ਹਾਂਜੀ।
ਆਪ ਦੀ ਬਣਾਈ ਹੋਈ ਹੈ ਤੁਹਾਡੀ?
ਆਪ ਦੀ ਬਣਾਈ ਹੋਈ।
ਮਿਸਤਰੀ ਦੌਲਾ ਸਿੰਘ ਬਸਣ।
ਹਾਂਜੀ, ਇਹ ਮੇਰੇ ਪੜਦਾਦਾ ਜੀ ਦਾ ਨਾਮ, ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਇਹ ਮਤਲਬ ਉੱਥੇ ਵਰਕਸ਼ਾਪ ਆਪਣੀ ਹੈਗੀ?
ਹਾਂਜੀ, ਵਰਕਸ਼ਾਪ।
ਤੇ ਬਾਈ ਜੇ ਕਿਸੇ ਨੇ machine ਇਹ ਜੀ ਬਣਵਾਉਣੀ ਹੋਵੇ, ਉਹ ਵੀ ਬਣਾਉਂਦੇ ਹੋ?
ਹਾਂ, ਬਣਾ ਦਿਆਂਗੇ ਜੀ।
ਕਿੰਨੀ ਕੁ ਕੀਮਤ ਦਾ ਆਈਡੀਆ ਹੈਗਾ, ਕਿੰਨੇ ਕੁ ਪੈਸੇ ਲੱਗ ਜਾਂਦੇ?
ਇਹ ਕੀਮਤ 3 ਕੁ ਲੱਖ ਦੇ ਆਸ-ਪਾਸ ਆ ਜੀ।
3 ਕੁ ਲੱਖ ਦੇ ਆਸ-ਪਾਸ।
ਹਾਂਜੀ।
ਤੇ ਬਾਈ ਜਿਹੜਾ ਤੁਸੀਂ ਬੀਜ ਤਿਆਰ ਕਰਦੇ ਹੋ, ਇਹਦੇ 'ਚ ਮਤਲਬ ਕਣਕ ਦਾ ਕਿਵੇਂ ਕਿਵੇਂ ਨਿਕਲਦਾ, ਇਹ 'ਚੋਂ ਕੀ ਕੀ ਨਿਕਲ ਜਾਂਦਾ?
ਇਹਦੇ ਵਿੱਚੋਂ ਮੋਟੀ ਕਣਕ ਨਿਕਲਦੀ ਹੈ ਜੀ, ਆਹ ਦੋਨੇ ਗੇਟਾਂ ਚੋਂ।
ਠੀਕ ਹੈ ਜੀ।
ਤੇ ਉਹਦੇ ਵਿੱਚੋਂ ਵਿਚਾਲੇ ਵਾਲੇ ਚੋਂ ਗੁੱਲੀ ਡੰਡਾ ਨਿਕਲਦਾ ਜੀ।
ਠੀਕ ਹੈ ਜੀ।
ਉਦੋਂ ਪਰਲੇ ਚੋਂ ਟੁੱਟ ਤੇ ਬਰੀਕ ਦਾਣਾ ਆ ਜਾਂਦਾ ਜੀ।
ਟੁੱਟ ਤੇ ਬਰੀਕ ਦਾਣਾ ਆ ਜਾਂਦਾ।
ਹਾਂਜੀ, ਤੇ ਬਾਕੀ ਜਿਹੜੀ ਕਣਕ ਤੇ ਮੱਖੀ ਹੁੰਦੀ ਹੈ, ਇਹ ਮਲ ਦਿੰਦੀ ਹੈ ਜੀ, ਮੱਖੀ ਮਲ ਕੇ ਦਾਣਾ ਬਾਹਰ ਕੱਢ ਦਿੰਦੀ ਹੈ।
ਠੀਕ ਹੈ ਜੀ।
ਤੇ ਜਿਹੜੀਆਂ ਪੱਕੀਆਂ ਮਸ਼ੀਨਾਂ ਲੱਗੀਆਂ ਫੈਕਟਰੀਆਂ ਦੇ ਵਿੱਚ, ਉਹ ਮੱਖੀ ਨੂੰ ਬੋਰੀ ਲੱਗਦੀ ਹੈ, ਉਹ ਮਲਦੀਆਂ ਨਹੀਂ।
ਮਲਦੀਆਂ ਨਹੀਂ, ਉਹ ਮੱਖੀ ਨਾਲ ਕੱਢ ਦਿੰਦੀ ਆ ਅੱਡ।
ਹਾਂਜੀ, ਉਹ ਅੱਡ ਕੱਢ ਦਿੰਦੀਆਂ, ਇਹ ਮਲ ਕੇ ਦਾਣਾ ਬਾਹਰ ਕੱਢ ਦਿੰਦੀ ਹੈ।
ਮਲ ਕੇ ਦਾਣਾ ਬਾਹਰ ਕੱਢਦੀ ਹੈ।
ਹਾਂਜੀ।
ਠੀਕ ਹੈ ਜੀ। ਤੇ ਬਾਈ ਕਿੰਨੀ ਕੌਸਤ ਹੁੰਦੀ ਹੈ ਇਹਦੀ, ਕਿੰਨੇ ਚਿਰ 'ਚ ਆਪਾਂ ਕਿੰਨੀ ਕਣਕ ਬਣ ਜਾਂਦੀ ਹੈ?
ਇਹ ਘੰਟੇ 'ਚ 20 ਕੁਆਂਟਲ, 18 ਕੁਆਂਟਲ, 19 ਕੁਆਂਟਲ ਕੱਢ ਦਿੰਦੀ ਹੈ।
18। ਕਿੰਨੇ ਚਿਰ ਤੋਂ ਬਾਈ ਇਹ ਕੰਮ ਕਰ ਰਹੇ ਹੋ ਜੀ?
ਮੈਨੂੰ 6 ਸਾਲ ਹੋ ਗਏ ਜੀ।
ਕਿਹੜੇ ਕਿਹੜੇ ਪਿੰਡਾਂ 'ਚ ਤੁਹਾਡਾ ਆਪਦਾ ਰੂਟ ਜਿਹਾ ਹੈਗਾ ਜੀ, ਤੁਸੀਂ ਜਾਂਦੇ ਹੋ?
ਮੇਰਾ ਰੂਟ ਇੱਕ ਤਾਂ ਠੂਰ 'ਚ ਆ ਜੀ।
ਠੀਕ ਹੈ ਜੀ।
ਇੱਕ ਲੱਖੇ 'ਚ ਆ, ਇੱਕ ਮਾਣੂਕੇ ਗਿੱਲ ਆ ਗਿਆ ਜੀ, ਮਾਛੀਕੇ ਆ ਗਿਆ, ਭੋਤਨਾ ਆ ਗਿਆ, ਟੱਲੇਵਾਲ ਆ ਗਿਆ ਜੀ।
ਠੀਕ ਹੈ ਜੀ।
ਜਾਣੀ ਮੇਰੇ ਪਿੰਡ ਦੇ ਦਾਲੇ ਦਾਲੇ ਜਿਹੜੇ ਪਿੰਡ ਆ, 20 ਕਿਲੋਮੀਟਰ ਤੱਕ ਸਾਰੇ ਆ ਜੀ।
ਤੇ ਬਾਈ ਹੋਰ ਵੀ ਕਿਸੇ ਕੰਮ ਆਉਂਦੀ ਹੈ machine ਜਾਂ ਸਿਰਫ ਕਣਕ ਵਾਸਤੇ ਵਰਤਦੇ ਹੋ?
ਨਹੀਂ, ਕਣਕ ਵਾਸਤੇ ਹੀ ਆਉਂਦੀ ਹੈ ਜੀ, ਹੁਣ ਵੀ ਚੱਲਦੀ ਆ ਇਹ ਤੇ ਹਾੜੀ 'ਚ ਵੀ ਚੱਲਦੀ ਆ। ਉਦੋਂ ਵਿੱਚ ਅਗਲੇ ਬਣਵਾ ਕੇ ਢੋਲ ਭਰਾ ਲੈਂਦੇ ਆ ਜੀ।
ਜਿਹੜੀ ਮਤਲਬ ਵੀ ਆਟੇ ਵਾਸਤੇ?
ਆਟੇ ਵਾਸਤੇ, ਬੀ ਵਾਸਤੇ ਵੀ ਉਦੋਂ ਹੀ ਬਣਾ ਦਿੰਦੇ ਆ।
ਠੀਕ ਹੈ ਜੀ। ਤੇ ਬਾਈ ਹੋਰ ਮਸ਼ੀਨਾਂ ਕਿਹੜੀਆਂ ਕਿਹੜੀਆਂ ਆਪਾਂ ਤਿਆਰ ਕਰਦੇ ਆ ਜਾਂ ਤੁਸੀਂ ਵਰਤਦੇ ਹੋ?
ਇੱਕ ਆਪਾਂ ਝਾਰ ਵਾਲੀ machine ਤਿਆਰ ਕਰਦੇ ਹਾਂ, ਜਿਵੇਂ ਮੰਡੀ 'ਚ ਕਣਕ ਦਾ ਝਾਰ ਹੁੰਦਾ।
ਹਾਂਜੀ।
ਤੂੜੀ ਵਾਲੀ machine 'ਚੋਂ ਮਿੱਟੀ ਘੱਟੇ ਵਾਲੀ ਕਣਕ ਆ, ਉਹਦੇ ਕੱਢਣ ਵਾਸਤੇ ਉਹ machine ਆਪਾਂ ਤਿਆਰ ਕਰਦੇ ਹਾਂ ਜੀ।
ਅੱਛਾ ਜੀ, ਉਹ machine ਤਿਆਰ ਕਰਕੇ ਦਿੰਦੇ ਹੋ?
ਹਾਂਜੀ।
ਉਹ ਆਈਡੀਆ ਕਿੰਨੀ ਕੀਮਤ 'ਚ ਬਣ ਜਾਂਦੀ ਹੈ ਜੀ?
ਉਹ 85 ਤੋਂ 90 ਹਜ਼ਾਰ ਰੁਪਏ ਦੀ ਹੈ ਜੀ।
85 ਤੋਂ 90 ਹਜ਼ਾਰ 'ਚ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਆਪਦਾ ਕੰਟੈਕਟ ਨੰਬਰ ਇੱਕ ਵਾਰ ਜ਼ਰੂਰ ਬੋਲ ਦਿਓ ਜੀ।
9872049378, ਇਹ ਮੇਰਾ ਨੰਬਰ ਹੈ ਜੀ।
9872049378।
ਹਾਂਜੀ, ਇਹ machine ਦੇ ਉੱਪਰ ਵੀ ਲਿਖਿਆ ਵਾ ਮੇਰਾ ਨਾਮ।
ਠੀਕ ਹੈ ਜੀ। ਤੇ ਬਾਈ ਜੇ ਮਤਲਬ ਤੁਹਾਡੇ ਤੋਂ ਕਣਕ ਬਣਾਉਣੀ ਹੋਵੇ, ਤੁਹਾਨੂੰ ਪਹਿਲਾਂ ਫੋਨ ਕਰਨਾ ਪੈਂਦਾ ਜਾਂ ਕਿਵੇਂ?
ਹਾਂਜੀ।
ਫਿਰ
ਸਾਨੂੰ ਫੋਨ ਸਾਡੇ ਹੈਗੇ ਆ ਨੰਬਰ ਲੋਕਾਂ ਕੋਲੇ ਤੇ ਦੋਸਤਾਂ ਕੋਲੇ, ਉਹ ਫਿਰ ਕਈ ਘਰਾਂ ਦਾ ਇਕੱਠਾ ਕਰ ਲੈਂਦੇ ਆ ਵੀ ਜਿਵੇਂ ਦਿਹਾੜੀ ਜੀ ਲੱਗਦੀ ਹੋ ਜਾਂਦੀ ਆ।
ਜੀ, ਫਿਰ ਤੁਸੀਂ ਉਸ ਏਰੀਏ 'ਚ ਜਾ ਕੇ ਕੱਢੇ ਹੁੰਦੇ ਹੋ।
ਹਾਂਜੀ, ਫਿਰ ਉਹ ਇੱਕ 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 ਦਿਨ ਅਸੀਂ ਸਾਰੇ ਪਿੰਡਾਂ 'ਚ ਲਾ ਦਿੰਦੇ ਆ, ਜਿਵੇਂ ਜਿਵੇਂ ਦੂਜੀ ਵਾਰ ਵੀ ਆ ਜਾਂਦੇ ਆ।
ਠੀਕ ਹੈ ਜੀ।
ਜਾਣੀ ਇਹ ਇਕੱਲੇ ਘਰ ਤੇ ਨਹੀਂ ਆਉਂਦੇ ਵੀ ਜਾਣੀ 10-20 ਕੁਆਂਟਲ ਬਣਾਉਣਾ ਹੋਵੇ ਫੇਰ ਨਹੀਂ।
ਠੀਕ ਹੈ ਜੀ।
ਜਾਣੀ 100 ਕੁਆਂਟਲ ਤਾਂ ਦਿਹਾੜੀ ਦਾ ਮਾਲ ਮਿਲੇ ਜੀ।
ਠੀਕ ਹੈ ਬਾਈ ਜੀ। ਤੇ ਜੇ ਆਪਾਂ ਦੂਰ ਦਾ, ਜਿਵੇਂ ਤੁਸੀਂ ਕਹਿੰਦੇ ਉੱਥੇ ਵੀ ਥੋੜਾ ਮਾਲ ਵੱਧ ਹੋਵੇ ਤਾਂ ਜਾਂਦੇ ਹੋ, ਹਨਾ?
ਹਾਂਜੀ, ਵੱਧ ਤੇ ਹੀ ਜਾਂਦੇ ਆ, ਜਾਣੀ ਇੱਕ ਅੱਧੇ ਘਰ ਤੇ ਨਹੀਂ ਜਾਂਦੇ, ਫਿਰ ਤਾਂ ਰਾਹਾਂ 'ਚ ਹੀ ਲੰਘ ਜਾਂਦਾ ਜੀ ਟਾਈਮ।
ਠੀਕ ਹੈ ਬਾਈ ਜੀ।
ਹਾਂਜੀ, ਓਕੇ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਬਾਈ, ਧੰਨਵਾਦ ਜੀ।